ਦੋ ਬੱਚਿਆਂ ਦੀ ਮਾਂ ਦੇ ਆਪਣੇ ਹੀ ਭਰਾ ਦੇ ਸਾਲੇ ਨਾਲ ਫਰਾਰ ਹੋਣ ਦੀ ਖਬਰ ਸਾਹਮਣੇ ਆਈ ਹੈ। ਔਰਤ ਆਪਣੇ ਨਾਲ ਆਪਣੀ ਗਿਆਰਾਂ ਸਾਲ ਦੀ ਬੱਚੀ ਨੂੰ ਵੀ ਨਾਲ ਲੈ ਗਈ, ਜਦਕਿ ਲੜਕੇ ਨੂੰ ਘਰ ਛੱਡ ਗਈ। ਉੱਥੇ ਹੀ ਉਸ ਦਾ ਪਤੀ ਆਪਣੀ ਪਤਨੀ ਤੇ ਬੱਚੀ ਨੂੰ ਲੱਭਣ ਲਈ ਵੱਖ-ਵੱਖ ਥਾਣਿਆਂ ਤੇ ਪੁਲਿਸ ਅਧਿਕਾਰੀਆਂ ਦੇ ਦਫ਼ਤਰ ਦੇ ਚੱਕਰ ਲਗਾ ਰਿਹਾ ਹੈ। ਕੀ ਹੈ ਪੂਰੀ ਖਬਰ, ਆਓ ਦੇਖਦੇ ਹਾਂ।
ਮੇਰਾ ਨਾਮ ਵਿਕਰਮ ਹੈ, ਸਾਨੂੰ ਬਚਨ ਲਾਲ, ਕ੍ਰਿਸ਼ਨ ਨਗਰ ਮੁਹੱਲਾ ਕਾਦੀ। ਤੇ ਸਰ, ਮੇਰੇ ਨਾਲ ਇਹ ਹੋਈ ਸੋਲਾਂ ਤਰੀਕ ਦੀ ਮੇਰੀ ਵਾਈਫ ਘਰੋਂ ਛੱਡ ਕੇ ਚਲੀ ਗਈ ਤੇ ਬੜੀ ਭੱਜ ਦੌੜ ਕੀਤੀ ਹੈ, ਸੀਸੀਟੀਵੀ ਕੈਮਰੇ ਵੀ ਚੈੱਕ ਕਰਾਏ ਆ ਤੇ ਕੁਛ ਨਹੀਂ ਪਤਾ ਲੱਗਾ। ਬਾਅਦ ਤਿੰਨਾਂ ਦਿਨਾਂ ਬਾਅਦ ਮੈਨੂੰ ਪਤਾ ਲੱਗਾ ਮੇਰੇ ਸਾਲੇ ਦੇ ਸਾਲੇ ਨਾਲ ਗਈ, ਰਿਸ਼ਤੇਦਾਰ ਚੋਂ ਹੀ ਉਹ ਸਾਡਾ। ਤੇ ਬਾਕੀ ਉਹ ਜੋ ਕੁਛ ਹੈਗਾ ਸੀ ਪੈਸਾ ਧੇਲਾ ਵੀ ਤੇ ਕੱਪੜੇ ਕੱਪੜੇ ਵੀ ਭਾਂਡੇ ਲੈ ਕੇ ਵੀ ਆਪਣੇ ਚਲੀ ਗਈ ਤੇ ਨਾਲ ਮੇਰੀ ਗੁੜੀਆ ਛੋਟੀ ਨੂੰ ਲੈ ਗਿਆ, ਬਾਰਾਂ ਸਾਲਾਂ ਦੀ ਗੁੜੀਆ ਜਿਹੜੀ ਨਾਲ ਲੈ ਕੇ ਗਈ। ਮੈਂ ਤੇ ਇਹੀ ਮੰਗ ਕਰਨਾ ਵੀ ਚਲੋ ਕੁਛ ਨਹੀਂ ਮੇਰਾ ਹੱਲ ਹੋਣ ਡਿਆ, ਕਿਤੇ ਵੀ ਨਹੀਂ ਕੁਛ ਕਾਰਵਾਈ ਹੁੰਦੀ। ਮੈਂ ਕੰਪਲੇਂਟਾਂ ਕਰ ਕਰਕੇ ਆਵੇ ਸਰ ਥੱਕ ਗਿਆ ਵਾਂ। ਬਟਾਲੇ ਵੀ ਕੀਤੀ ਕੰਪਲੇਂਟ, ਭਗਵੰਤ ਮਾਨ ਸੀ ਐਮ ਨੇ ਵੀ ਕੰਪਲੇਂਟਾਂ ਪਾਈਆਂ ਜੇ ਆ ਉਹਨਾਂ ਦੀਆਂ ਸਾਰੇ ਆਉਂਦੇ ਪਏ, ਬਸ ਆਹੀ ਮੈਸੇਜ ਆਈ ਜਾਂਦੇ ਇੰਨੀ ਤਰੀਕ ਤੇ ਤੁਹਾਡੀ ਕਾਰਵਾਈ ਹੋਣ ਦੀ ਹੈ, ਇਹ ਹੋਣ ਦੀ ਹੈ। ਉਸ ਤੋਂ ਬਾਅਦ ਆ ਕਾਦੀਆਂ ਥਾਣੇ ਤੇ ਵੀ ਦਿੱਤੀ ਜੇ ਸੋਲਾਂ ਤਰੀਕ ਦੀ, ਕੋਈ ਕਾਰਵਾਈ ਕੁਛ ਨਹੀਂ। ਉਸ ਤੋਂ ਬਾਅਦ ਆ ਮੈਂ ਲਿਖਾ ਕੇ ਤੇ ਸਾਰੇ ਬੱਸ ਅੱਡੇ ਦੇ ਹਰ ਇੱਕ ਸ਼ਹਿਰਾਂ 'ਚ ਦਿੱਤੇ ਆ ਤੇ ਹਾਲੇ ਸਾਰਾ ਕੁਛ ਬਣਾ ਕੇ ਉਹਦੇ ਵੀ ਨਹੀਂ ਕੋਈ ਮਤਲਬ। ਫਿਰ ਆ ਬਟਾਲੇ ਵੀ ਦਿੱਤੀ ਜੇ, ਉਹਨਾਂ ਨੇ ਆਹ ਰਸੀਦ ਦਿੱਤੀ ਹੈ ਮੈਨੂੰ, ਰਸੀਦ ਮਿਲੀ ਹੈ। ਉੱਥੇ ਵੀ ਦੋ ਤਿੰਨ ਵਾਰੀ ਮੈਂ ਹੋ ਕੇ ਆਇਆ, ਕਾਦੀਆਂ ਥਾਣੇ ਤੇ ਜਾਂਦਾ ਵਾ ਤੇ ਕਾਦੀਆਂ ਥਾਣੇ ਵਾਲੇ ਬਸ ਇਹੀ ਕਹਿੰਦੇ ਕੋਈ ਗੱਲ ਨਹੀਂ, ਕਾਰਵਾਈ ਕਰਨੇ ਆ, ਪੁੱਛ ਗਿੱਛ ਕਰਨੇ ਆ, ਵੀ ਕੁਛ ਵੀ ਸਾਡਾ ਹੁੰਦਾ ਵਾ ਤੇ ਤੁਹਾਨੂੰ ਫੋਨ ਕਰਾਂਗੇ, ਦੱਸਾਂਗੇ। ਉਹਨਾਂ ਨੇ ਮੇਰੇ ਦੋ ਬੱਚੇ ਜੇ, ਗੁੜੀਆ ਨਾਲ ਲੈ ਗਏ ਆ, ਚੌਦਾਂ ਸਾਲਾਂ ਦਾ ਬੇਟਾ ਵਾ, ਆਹ ਬੇਟਾ ਲੱਗੇ ਨਾਲ ਮੇਰੇ।
ਕਿੰਨੇ ਬੱਚੇ ਨੇ? ਕਿੱਦਣ ਦੀ ਗਈ?
ਇਹ ਸੋਲਾਂ ਤਰੀਕ ਦੀ ਗਈ, ਸੋਲਾਂ ਅਪ੍ਰੈਲ ਦੀ ਦੋ ਹਜ਼ਾਰ ਪੱਚੀ।
ਕਿਹਦੇ ਨਾਲ ਗਈ?
ਇਹ ਜਿੰਨਾ ਗਈ ਆ ਮੁੰਡਾ ਮੇਰੇ ਸਾਲੇ ਦਾ ਸਾਲਾ ਜੇ, ਚੀਮਾ ਬਾੜ ਦਾ ਮੁੰਡਾ, ਆਹ ਮੁੰਡੇ ਦੀ ਫੋਟੋ ਜੀ।
ਘਰ ਆਉਣ ਜਾਣ ਸੀ?
ਹਾਂਜੀ, ਘਰ ਆਉਣ ਜਾਣ ਸੀ, ਮੇਰੇ ਸਾਲੇ ਨਾਲ ਆਂਦਾ ਸੀ, ਮੇਰੇ ਸਾਲੇ ਹਾਰ ਨਾਲ ਆਂਦਾ ਸੀ, ਮੇਰੇ ਸਾਲੇ ਦੇ ਨਾਲ ਆਂਦਾ, ਮੇਰੇ ਸਾਲੇ ਹਾਰ ਦੇ ਨਾਲ ਆਂਦਾ ਵਾ। ਤੇ ਇੱਥੇ ਆ ਕੇ ਤੇ ਮੇਰੀ ਵਹੁਟੀ ਨੂੰ ਭੈਣ ਕਹਿੰਦਾ ਸੀ, ਦੀਦੀ ਦੀਦੀ ਕਰਕੇ ਬੋਲਦਾ ਹੁੰਦਾ ਸੀ।
ਕੀ ਕਹਿੰਦਾ ਸੀ?
ਤੇ ਬਸ ਇਦਾਂ ਹੀ ਦੀਦੀ ਕਰਕੇ ਉਹਨੇ ਕਹਿਣਾ ਕਹਿਣਾ ਦੀਦੀ ਇੱਦਾਂ, ਦੀਦੀ ਉੱਦਾਂ। ਤੇ ਜਿਹੜੀ ਮੇਰੀ ਉਹ ਸਾਲੇ ਹਾਰ ਵੀ ਉਹਨੂੰ ਵੀ ਸਾਰਾ ਪਤਾ ਸੀ, ਸਾਲੇ ਮੇਰੇ ਨੂੰ ਵੀ, ਤੇ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਕੀਤੀ, ਮੇਰੀ ਸੱਸ ਨੂੰ ਵੀ ਪਤਾ ਸੀ ਇਹ ਗੱਲ ਦਾ, ਉਹਨਾਂ ਦੇ ਕਿਤੇ ਗੱਲਬਾਤ ਚੱਲਦੀ ਪਈ ਹੈ। ਤੇ ਮੇਰੇ ਕੋਲ ਰਿਕਾਰਡਿੰਗਾਂ ਵੀ ਹੈਗੀਆਂ ਮੇਰੇ ਸਾਲੇ ਹਾਲ ਦੀਆਂ। ਤੇ ਉਹਨਾਂ ਮੈਂ ਪੁੱਛਿਆ ਵਾ ਰਿਕਾਰਡਿੰਗ ਆਈ ਤਾਂ ਅੱਗੋਂ ਸਾਲਾ ਮੇਰਾ ਮੇਰੇ ਤੇ ਔਖਾ ਹੁੰਦਾ, ਮੈਨੂੰ ਕਹਿੰਦਾ ਵਾ ਭਾਜੀ ਆਹ ਨੇ ਨਾ ਸਮਝਾਉਣ ਵਾਸਤੇ ਕੀਤਾ, ਸਮਝਾਉਣ ਵਾਲੇ 'ਚ ਕੋਈ ਲਫ਼ਜ਼ ਨਹੀਂ ਜੇ ਹੈਗੇ, ਬਾਕੀ ਉਹਨੂੰ ਪਰਖਣ ਵਾਸਤੇ ਕੀਤਾ ਵਾ ਮੁੰਡੇ ਨੂੰ, ਜਿੱਦਾਂ ਦੀ ਉਹਨੇ ਵਰਡਿੰਗ ਯੂਜ ਕੀਤੀ ਨਾ ਆਪਣੀ, ਤੇ ਇੱਦਾਂ ਨਹੀਂ ਉਹਨੇ ਬਹੁਤ ਜ਼ਿਆਦਾ ਕੀਤਾ ਵਾ। ਤੇ ਤੋਂ ਮੈਂ ਸਾਲੇ ਆਪਣੇ ਨੂੰ ਕਿਹਾ ਵਾ, ਮੈਂ ਕਿਹਾ ਇੰਨੀ ਗੱਲਬਾਤ ਹੋਈ, ਤੂੰ ਆਪਣੀ ਨਾਲ ਦੀ ਨੂੰ ਉੱਥੇ ਛੱਡ ਕੇ ਆ ਆਪਣੇ ਸਹੁਰੇ ਤੇ ਆਪਣੀ ਵਾਪਸ ਆਏ ਦੀ। ਕਹਿੰਦਾ ਨਹੀਂ, ਉਹਦਾ ਕੋਈ ਕਸੂਰ ਹੀ ਨਹੀਂ, ਉਹਨੂੰ ਮੈਂ ਜਾਣੇ ਨਹੀਂ ਛੱਡਣਾ। ਉਹਨਾਂ ਨੂੰ ਸਾਰਿਆਂ ਨੂੰ ਪਤਾ। ਤੇ ਬਾਕੀ ਮੁੰਡੇ ਦੇ ਜਿਹੜਾ ਮਾਂ ਵਾ ਉਹਨੂੰ ਨਹੀਂ ਕਿਸੇ ਨੂੰ ਪਤਾ, ਨਾਲੇ ਪਿਓ ਨੂੰ, ਭਰਾ ਦੇ ਨੂੰ ਛੋਟੇ ਨੂੰ ਪਤਾ ਵਾ, ਭਰਾ ਦਾ ਨਾਂ ਰੋਹਿਤ ਹੈ।